ਸਵਾਦ ਹੈ ਨਾ ਭਾਜੀ?
ਸਹੀ ਗੱਲ ਹੈ ਭਾਬੀ, ਮੈਨੂੰ ਤੇ ਨਾ ਮਿੱਠੇ ਮਿੱਠੇ ਜਿਹੇ ਬੜੇ ਸਵਾਦ ਲੱਗਦੇ ਆ।
ਹਾਂ, ਇਹ ਤੇ ਹੈ ਵਾ, ਘਰ 'ਚ ਭਾਜੀ ਆ ਜਾਣਾ ਤੇ ਖਾਣ ਦਾ ਮਜ਼ਾ ਹੀ ਵੱਖਰਾ ਹੁੰਦਾ।
ਹੂੰ। ਬਹੁਤ ਵਧੀਆ।
ਕਿੰਨਾ ਵਧੀਆ ਲੱਗਦਾ ਪਿਆ ਨਾ। ਗਵਾਂਢੀਆਂ ਦੇ ਘਰ ਜਦੋਂ ਵਿਆਹ ਹੋਣਾ ਨਾ, ਹੋਰ ਚਹਿਲ ਪਹਿਲ ਹੋ ਜਾਣੀ ਆ।
ਹੂੰ।
ਭਾਜੀ ਪਹਿਲਾਂ ਹੀ ਆ ਗਈ ਆ, ਉਹਨਾਂ ਨੇ ਹਲਵਾਈ ਜੀ ਬਿਠਾਈ ਕੱਲ ਤੇ ਉਹ ਥੋੜੀ ਜਿਹੀ ਦੇ ਗਏ ਆ, ਕਹਿੰਦੇ ਟੇਸਟ ਕਰੋ, ਵਿਆਹ ਤੋਂ ਬਾਅਦ ਫੇਰ ਆ ਜਾਣੀ ਆ, ਬਸ ਚਾਹ ਦੇ ਨਾਲ ਰੋਜ਼ ਕੱਢ ਕੇ ਬਹਿ ਜਾ ਕਰਨਾ।
ਹਾਂ। ਮੈਂ ਤੇ ਹੂੰ।
ਤੂੰ ਰਹੀ ਹੁਣ ਵਿਆਹ ਵੇਖ ਕੇ ਹੀ ਜਾਈ ਚੰਗਾ।
ਹਾਂ ਹਾਂ ਭਾਬੀ, ਮੈਂ ਇੱਥੇ ਹੀ ਕੋਈ ਨਾ ਪੰਦਰਾਂ ਦਿਨ। ਮੇਰੀ ਨਾ ਇੱਕ ਗੱਲ ਸੁਣ ਲਓ, ਵੀਰਾ ਜਦੋਂ ਆਉਂਦਾ ਨਾ ਤੁਸੀਂ ਉਹਨਾਂ ਨਾਲ ਗੱਲ ਕਰੋ। ਪਿਛਲੀ ਵਾਰ ਵੀ ਜਦੋਂ ਮੈਂ ਆਈ ਨਾ ਪੰਦਰਾਂ ਦਿਨ ਰਹਿਣ, ਮੈਨੂੰ ਤੁਸੀਂ ਸੂਟ ਨਹੀਂ ਲੈ ਕੇ ਦਿੱਤਾ ਸੀ, ਆ ਪੈਸੇ ਦੇ ਕੇ ਤੇ ਤੋਰ ਦਿੱਤਾ। ਐਤਕੀ ਮੈਨੂੰ ਸੂਟ ਲੈ ਕੇ ਦੇਣੇ ਜੇ ਤੇ ਸ਼ਾਮ ਨੂੰ ਤਿਆਰ ਹੋ ਜਿਓ।
ਸੂਟ ਤੇ ਤੈਨੂੰ ਪਿਛਲੀ ਵਾਰੀ ਵੀ ਲੈ ਕੇ ਦੇਣਾ ਸੀ, ਤੈਨੂੰ ਤੇ ਇੱਕਦਮ ਹੀ ਫੋਨ ਆ ਗਿਆ ਤੇਰੇ ਘਰ ਵਾਲੇ ਦਾ ਕਿ ਮੈਂ ਆਉਣ ਦਿਆਂ ਵਾਂ, ਸ਼ਹਿਰ ਆਇਆ ਵਾਂ ਤੇ ਤੈਨੂੰ ਮੈਂ ਲੈ ਜਾਣਾ ਹੁਣ ਹੈਂ, ਤੇ ਤੂੰ ਤਿਆਰ ਹੋਇਆ ਤੇ ਤੂੰ ਚੱਲ ਗਈ ਛੇਤੀ ਛੇਤੀ, ਕਿੱਥੋਂ ਸੂਟ ਲਿਆਉਣਾ ਸੀ?
ਹੂੰ।
ਏਦਾਂ ਕਰੀ, ਏਦਾਂ ਕਰ, ਹੁਣ ਤੂੰ ਰਹਿਣਾ ਤੇ ਹੈਗਾ ਹੀ ਹਜੇ ਹਨਾ, ਤੇ ਸੂਟ ਤੂੰ ਅੱਜ ਹੀ ਜਾ ਕੇ ਮੇਰੇ ਨਾਲ ਲੈ ਆਈ ਸ਼ਾਮੀ। ਸ਼ਾਮੀ ਆਪਾਂ ਨਾ ਦਵਾ ਦਵ ਕੰਮ ਨਿਬੇੜ ਲਾਂਗੇ ਤੇ ਮੇਰੇ ਨਾਲ ਜਾ ਕੇ ਤੇ ਸੂਟ ਲੈ ਆਈ, ਠੀਕ ਆ?
ਹੂੰ।
ਮੁੜ ਕੇ ਫੇਰ ਪਤਾ ਨਹੀਂ ਕਿਹੜੇ ਵੇਲੇ ਤੇਰੇ ਪ੍ਰਾਹੁਣੇ ਦਾ ਫੋਨ ਆ ਜਾਣਾ ਤੇ ਲੈਣ ਆ ਜਾਣਾ ਉਹਨਾਂ ਨੇ, ਠੀਕ ਹੈ ਨਾ?
ਠੀਕ ਆ। ਹੂੰ।
ਤੇ ਮੇਰੀ ਗੱਲ ਸੁਣ, ਇੱਕ ਗੱਲ ਪੁੱਛਾਂ?
ਹੂੰ। ਪੁੱਛੋ।
ਜਦੋਂ ਤੂੰ ਇਸ ਘਰ 'ਚ ਰਹਿਣ ਆਉਂਦੀ ਆ, ਤੈਨੂੰ ਕਿੰਨਾ ਵਧੀਆ ਲੱਗਦਾ ਨਾ?
ਹੂੰ। ਬੜਾ ਵਧੀਆ ਲੱਗਦਾ, ਮੈਨੂੰ ਤਾਂ ਕਿੰਨਾ ਚਾਅ ਹੁੰਦਾ। ਮੈਂ ਤੇ ਉੱਥੇ ਮੰਮੀ ਨੂੰ ਦੋ ਦਿਨ ਪਹਿਲਾਂ ਦੱਸਣ ਡੈ ਪੈਣੀ ਕਿ ਮੈਂ ਮੰਮੀ ਹੁਣਾਂ ਕੋਲ ਜਾਣਾ ਵਾ ਤੇ ਤੁਸੀਂ ਆਪੇ ਮਗਰੋਂ ਵੇਖ ਲਿਓ। ਕਹਿੰਦੇ ਹਾਂ ਹਾਂ ਸਿਮਰਤ ਕੋਈ ਨਾ ਤੂੰ ਰਹਿ ਆ।
ਕਿੰਨਾ ਵਧੀਆ ਲੱਗਦਾ ਨਾ, ਆਪਣੇ ਸਾਰਾ ਬਚਪਨ ਤਾਜ਼ਾ ਹੋ ਜਾਂਦਾ ਹਨਾ, ਜਿੱਥੇ ਆਪਾਂ ਖੇਡੇ ਹੁੰਨੇ ਆ, ਜੰਮੇ ਪਲੇ, ਗਲੀ 'ਚ ਯਾਰ ਦੋਸਤ ਸਹੇਲੀਆਂ ਸਭ, ਕਿੰਨਾ ਮਜ਼ਾ ਕਰਦੇ, ਇੰਜੋਏ ਕਰਦੇ, ਸਾਰਾ ਤੁਹਾਨੂੰ ਯਾਦ ਆ ਜਾਂਦਾ ਹੋਣਾ ਹਨਾ।
ਹਾਂ। ਬਿਲਕੁਲ, ਮੈਂ ਤੇ ਜਦੋਂ ਆਉਂਦੀ ਆ ਨਾ, ਮੈਂ ਤੇ ਪਿਛਲੀ ਗਲੀ ਵੇਖਦੀ ਆਉਂਦੀ ਹੁੰਦੀ ਕਿ ਕੀ ਮੇਰੀਆਂ ਸਹੇਲੀਆਂ ਜਿਹੜਾ ਮੇਰੇ ਨਾਲ ਪੜ੍ਹਦੀਆਂ ਰਹੀਆਂ ਸੀ ਜਾਂ ਕਾਲਜ ਜਾਂਦੀਆਂ ਰਹੀਆਂ ਸੀ, ਉਹ ਤੇ ਵਿਆਹੀਆਂ ਗਈਆਂ। ਮੈਂ ਤੇ ਇਹੋ ਵੇਖਦੀ ਆਉਂਦੀ ਕੋਈ ਤੇ ਮਿਲ ਪਊ ਕਿ ਮੈਨੂੰ ਰਾਸਤੇ ਵਿੱਚ ਅੱਜ ਹੀ ਮੈਂ ਆਈ ਆ, ਬਾਅਦ ਚ ਕੀ ਪਤਾ ਕਦੋਂ ਟਾਈਮ ਲੱਗਦਾ ਛੇਤੀ।
ਆਹੋ, ਧੀਆਂ ਨੂੰ ਤੇ ਇਹ ਹੁੰਦਾ ਜਦੋਂ ਪੇਕੇ ਜਾਈਏ ਤੇ ਕਿਤੇ ਬਚਪਨ ਦੀਆਂ ਸਹੇਲੀਆਂ ਵੀ ਉਦੋਂ ਹੀ ਪੇਕੇ ਆਈਆਂ ਹੋਣ ਤੇ ਉਹਨਾਂ ਨੂੰ ਮਿਲੀਏ ਤੇ ਮਜ਼ਾ ਹੀ ਆ ਜਾਏ।
ਹਾਂ। ਇਹ ਨਾ ਸਹੀ ਕਿਹਾ ਭਾਬੀ, ਪਰ ਤੁਹਾਨੂੰ ਪਤਾ ਜਿੱਦਣ ਮੰਮੀ ਦਾ ਮੈਨੂੰ ਫੋਨ ਗਿਆ ਨਾ ਕਿ ਸਿਮਰਤ ਮੈਂ ਠੀਕ ਨਹੀਂ ਹੈਗੀ, ਮੇਰੇ ਤੇ ਪੈਰ ਨਹੀਂ ਜ਼ਮੀਨ ਤੇ ਲੱਗਣ ਦੇ। ਮੈਨੂੰ ਤੇ ਹੀ ਮੈਂ ਤੇ ਫਟਾਫਟ ਦਿਨ ਚੜ੍ਹੇ ਤੇ ਮੈਂ ਤੇ ਆਪਣੀ ਮੰਮੀ ਕੋਲ ਜਾਵਾਂ। ਮੈਂ ਤੇ ਮੰਮੀ ਨੇ ਇਹੋ ਗੱਲ ਕਹੀ ਕਿ ਮੇਰੀ ਤੇ ਮੰਮੀ ਨਹੀਂ ਠੀਕ ਹੈਗੀ, ਮੈਂ ਤੇ ਪਹਿਲਾਂ ਉੱਧਰ ਜਾਣਾ, ਨਾਲੇ ਇਹਦੇ ਭਾਈ ਨਾਲ ਰਹਿ ਵੀ ਲੈਂਦੀ ਆ। ਨਾਲੇ ਤੁਹਾਨੂੰ ਪਤਾ ਧੀਆਂ ਨੂੰ ਤੇ ਵੇਖ ਕੇ ਉਂਝ ਹੀ ਮਾਵਾਂ ਠੀਕ ਹੋ ਜਾਂਦੀਆਂ, ਅੱਧੋ ਜਾਰੀ ਮੰਮੀ ਮੇਰੀ ਦਾ ਦੁੱਖ ਇੰਝ ਹੀ ਘਟ ਜਾਂਦਾ।
ਹਾਂ, ਇਹ ਤੇ ਹੈ ਸਿਮਰਤ, ਮਾਵਾਂ ਤੇ ਨਾ ਧੀਆਂ ਨੂੰ ਵੇਖ ਕੇ ਵੈਸੇ ਹੀ ਠੀਕ ਹੋ ਜਾਂਦੀਆਂ ਨੇ।
ਕੀ ਗੱਲ ਹੋਈ ਭਾਬੀ, ਬੜੇ ਚੁੱਪ ਜਿਹੇ ਹੋ ਗਏ ਜੇ?
ਨਹੀਂ ਨਹੀਂ, ਕੁਛ ਨਹੀਂ, ਵੈਸੇ ਮੈਂ ਤੇ ਕਹਿਣ ਮੈਂ ਇੱਕ ਗੱਲ ਕਵਾਂ?
ਅੱਛਾ ਅੱਛਾ। ਹਾਂਜੀ ਬੋਲ। ਇੱਕ ਮਿੰਟ ਭਾਬੀ, ਮ- ਮੇਰੀ ਨਾ ਸੱਸ ਦਾ ਫੋਨ ਆ ਗਿਆ, ਮੈਂ ਹੁਣੇ ਤੁਹਾਡੀ ਗੱਲ ਸੁਣਦੀ ਵੇਟ।
ਚੱਲ ਕਰ ਲੈ, ਮੈਂ ਭਾਜੀ ਲਿਆਉਣੀ ਹੋਰ ਪਾ ਕੇ।
ਹਾਂਜੀ ਹਾਂਜੀ ਮੰਮੀ।
ਵੈਸੇ ਨਾ ਸਿਮਰਤ ਕਿੰਨਾ ਵਧੀਆ ਲੱਗਦਾ ਨਾ ਜਦੋਂ ਆ ਜਾਂਦੀ ਆ, ਦਸੀ ਪੰਦਰੀ ਦਿਨ ਹੀ ਆ ਜਾਂਦੀ ਆ, ਚੱਲ ਚਾਰ ਪੰਜ ਦਿਨ ਰਹਿ ਜਾਂਦੀ ਆ, ਸਾਡਾ ਵੀ ਦਿਲ ਲੱਗ ਜਾਂਦਾ ਨਾਲੇ ਇਸੇ ਬਾਜ ਘਰ ਚ ਨਾ ਰੌਣਕ ਲੱਗ ਜਾਂਦੀ ਆ। ਕਿੰਨਾ ਪਿਆਰ ਕਰਦੀ ਆ ਮੰਮੀ ਨੂੰ। ਜਦੋਂ ਉਹਨੂੰ ਪਤਾ ਲੱਗਦਾ ਨਾ ਕਿ ਮੰਮੀ ਠੀਕ ਨਹੀਂ ਆ ਤਾਂ ਵੀ ਭੱਜੀ ਆਉਂਦੀ ਆ, ਮੇਰੇ ਬਾਰੇ ਪਤਾ ਲੱਗ ਜੇ ਤਾਂ ਵੀ ਭੱਜੀ ਆਉਂਦੀ ਆ, ਆ ਕੇ ਇੰਨਾ ਕੰਮ ਕਰਾਉਂਦੀ ਆ ਕਿਤੇ ਜਦੋਂ ਮੈਂ ਠੀਕ ਨਾ ਹੋਵਾਂ ਪੂਰੀ ਰੈਸਟ ਕਰਾਉਂਦੀ ਮੈਨੂੰ ਆ ਕੇ, ਬੜਾ ਪਿਆਰ ਕਰਦੀ ਸਾਨੂੰ ਤੇ ਵਧੀਆ ਵੀ ਲੱਗਦਾ ਵਾ। ਹਰ ਧੀ ਨੂੰ ਹੁੰਦਾ ਵਾ ਕਿ ਮੈਂ ਆਪਣੇ ਪੇਕੇ ਜਾਵਾਂ, ਆਪਣੇ ਪੇਕਿਆਂ ਦੇ ਹਰ ਸੁੱਖ ਦੁੱਖ ਦੇ ਵਿੱਚ ਸ਼ਾਮਲ ਹੋਵਾਂ। ਜੇ ਸੁੱਖ ਪੇਕਿਆਂ ਦੇ ਆਪਾਂ ਖੁਸ਼ੀਆਂ ਨਾਲ ਮਾਣਦੇ ਆ ਤੇ ਦੁੱਖਾਂ ਵਿੱਚ ਸ਼ਾਮਲ ਹੋਣਾ ਵੀ ਤੇ ਸਾਡਾ ਫਰਜ਼ ਬਣਦਾ ਹੀ ਹੈ ਨਾ। ਇੱਕ ਮੈਂ ਵਾਂ, ਕਿੰਨੇ ਦਿਨ ਹੋ ਗਏ ਡੈਡੀ ਠੀਕ ਨਹੀਂ ਆ, ਰੋਜ਼ ਫੋਨ ਤੇ ਪਤਾ ਲੈ ਲੈਂਦੀ, ਫੋਨ ਤੇ ਵੀ ਜ਼ਿਆਦਾ ਗੱਲ ਨਹੀਂ ਹੁੰਦੀ, ਉਹਨਾਂ ਕੋਲ ਬੋਲਿਆ ਨਹੀਂ ਜਾਂਦਾ, ਸਹੀ ਤਰੀਕੇ ਨਾਲ ਗੱਲ ਨਹੀਂ ਹੁੰਦੀ ਉਹਨਾਂ ਕੋਲ। ਕੀ ਕਰਾਂ ਮੈਂ, ਇਹਨਾਂ ਨੇ ਵੀ ਪਤਾ ਨਹੀਂ ਕਦੋਂ ਆਉਣਾ, ਰੋਜ਼ ਕਹਿ ਦਿੰਦੇ ਦੋ ਦਿਨ ਤੱਕ ਆਣਾ, ਦੋ ਦਿਨ ਤੱਕ ਆਣਾ, ਕੰਮ ਕਾਰ ਆ ਹੁਣ ਕੀ ਕਰਨ ਫਿਰ। ਏਦਾਂ ਕਰਾਂ ਮੰਮੀ ਨੂੰ ਪੁੱਛ ਕੇ ਤੇ ਚੱਲ ਨਾ ਜਾਵਾਂ, ਸਿਮਰਤ ਵੀ ਇੱਥੇ ਹੈਗੀ ਆ, ਮੰਮੀ ਦੀ ਵੀ ਇਹ ਨੀ ਟੈਨਸ਼ਨ ਹੋਊਗੀ ਕਿ ਰੋਟੀ ਪਾਣੀ ਦਾ ਸਿਮਰਤ ਕਰ ਹੀ ਲੈਂਦੀ ਹੁੰਦੀ ਆ। ਚੱਲ ਕੋਈ ਨੀ ਪੁੱਛ ਕੇ ਵੇਖਦੀ ਮੈਂ।
ਗੁਰਜੀਤ।
ਹਾਂਜੀ ਮੰਮੀ।
ਸਬਜੀ ਸੁਬਜੀ ਕੱਟ ਆਈ ਹੈ?
ਹਾਂਜੀ ਮੈਂ ਸਬਜ਼ੀ ਦੀ ਲੱਗ- ਤਿਆਰੀ ਕਰ ਆਈ ਆ, ਤੇ ਰਹਿਣ ਦੇ ਤੁਸੀਂ, ਮੈਂ ਜੋੜ ਲੈਂਦੀ।
ਚੱਲ ਮੇਰੇ ਵੀ ਦੋ ਚਾਰ ਹੱਥ ਚੱਲਦੇ ਪਏ ਨੇ, ਹੁਣ ਫਰਕ ਆ ਮੈਨੂੰ ਬੁਖਾਰ ਦਾ, ਵਾਹਵਾ ਫਰਕ ਹੈਗਾ ਵਾ। ਪਤਾ ਕੀ ਹੈ, ਕੁੜੀ ਆ ਗਈ ਨਾ, ਮੇਰਾ ਧਿਆਨ ਹੀ ਉਹਦੇ ਵੱਲ ਹੋ ਗਿਆ, ਬੁਖਾਰ ਪਤਾ ਨਹੀਂ ਕਿਹੜੇ ਵੇਲੇ ਆਇਆ ਤੇ ਕਿਹੜੇ ਵੇਲੇ ਚਲ ਗਿਆ।
ਇਹ ਤੇ ਹੈ ਮੰਮੀ, ਧੀਆਂ ਨੂੰ ਵੇਖ ਕੇ ਤੇ ਮਾਪਿਓ ਵੈਸੇ ਹੀ ਠੀਕ ਹੋ ਜਾਂਦੇ ਨੇ, ਕਿੰਨੀ ਵੀ ਬਿਮਾਰੀ ਕਿਉਂ ਨਾ ਹੋਵੇ। ਹਾਂ ਉਹ ਤਾਂ ਪਤਾ ਹੀ ਨਹੀਂ ਲੱਗਦੀ ਬਿਮਾਰੀ ਆ।
ਹਾਂ ਉਹ ਤੇ ਹੈ।
ਕਿੰਨੀ ਰੌਣਕ ਲੱਗ ਗਈ ਵੈਸੇ ਸਿਮਰਤ ਦੇ ਆਉਣ ਨਾਲ ਘਰ 'ਚ।
ਬਸ ਬਸ ਇਹੀ ਤੇ ਹੈ,
ਤੁਸੀਂ ਤੇ ਐਂ ਭੱਜੇ ਫਿਰਨ ਦੇ ਜਦੋਂ ਦੀ ਕੱਲ ਦੀ ਸਿਮਰਤ ਆਈ ਆ।
ਇਹੀ ਤੇ ਗੱਲ ਹੈ।
ਮੰਮੀ ਇੱਕ ਗੱਲ ਕਵਾਂ?
ਹਾਂ ਬੋਲ।
ਮੈਂ ਤੇ ਵੈਸੇ ਵੇਟ ਕਰਦੀ ਪਈ ਸੀ ਕਿ ਚੱਲ ਇਹ ਆ ਜਾਣ ਤਾਂ ਉਹਨਾਂ ਦੇ ਨਾਲ ਹੀ ਜਾਊਂਗੀ।
ਕਿੱਥੇ ਜਾਣਾ ਈ?
ਡੈਡੀ ਤੁਹਾਨੂੰ ਦੱਸਿਆ ਵੀ ਠੀਕ ਨਹੀਂ ਹੈ, ਤੇ ਮੈਂ ਕਿਹਾ ਸੀ ਜਾ ਕੇ ਮੈਂ ਦੋ ਦਿਨ ਹੋਈ ਹੁੰਦੀ ਪਤਾ ਲੈ ਆਉਂਦੀ। ਕੱਲ ਦਾ ਮੰਮੀ ਦੇ ਗੋਡੇ 'ਚ ਵੀ ਬੜਾ ਦਰਦ ਹੋਣ ਡਿਆ, ਉਹਨਾਂ ਕੋਲ ਘਰ ਕੰਮ ਨਹੀਂ ਹੋਣ ਡਿਆ, ਤੇ ਮੈਂ ਕਿਹਾ ਚੱਲ ਸਿਮਰਤ ਆਈ ਹੋਈ ਆ ਤੁਹਾਡੇ ਕੋਲ ਤੇ ਮੈਂ ਵੀ ਦੋ ਦਿਨ ਹੋਣ ਨੀ ਆ।
ਮੇਰੀ ਗੱਲ ਸੁਣ, ਤੂੰ ਡਾਕਟਰੀ ਕੀਤੀ ਪੁੱਤ ਕਿ ਨਰਸਿੰਗ ਕੀਤੀ?
ਨਹੀਂ ਨਹੀਂ ਮੰਮੀ ਡਾਕਟਰੀ ਤੇ ਨਹੀਂ ਕੀਤੀ, ਪਰ ਵੇਖੋ ਸਾਥ ਤੇ ਹੁੰਦਾ ਏ ਨਾ, ਰੋਟੀ ਪਾਣੀ ਦੀ ਬੜੀ ਮੁਸ਼ਕਲ ਹੁੰਦੀ ਉਹਨਾਂ ਨੂੰ।
ਮੈਨੂੰ ਤੇ ਨਾ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਤੇਰਾ ਹਮੇਸ਼ਾ ਧਿਆਨ ਪਿੱਛੇ ਹੀ ਕਿਉਂ ਰਹਿੰਦਾ ਪੇਕਿਆਂ ਵੱਲ, ਤੇਰਾ ਇੱਧਰ ਘਰ 'ਚ ਕਿਉਂ ਨਹੀਂ ਧਿਆਨ ਹੈ? ਕੁੜੀ ਆਈ ਹੈ, ਉਹਨੂੰ ਕੌਣ ਵੇਖੇਗਾ? ਆ ਰੋਟੀ ਪਾਣੀ ਕੌਣ ਕਰੇਗਾ? ਮੈਨੂੰ ਕੌਣ ਵੇਖੇਗਾ? ਤੇਰੇ ਪਿਓ ਦਾ ਕੌਣ ਵੇਖੇਗਾ? ਤੇਰੇ ਘਰ ਵਾਲੇ ਦਾ ਕੌਣ ਵੇਖੇਗਾ? ਤੇਰੇ ਬੱਚਿਆਂ ਦਾ ਕੌਣ ਵੇਖੇਗਾ? ਨਾ ਕੁੜੀ ਚਾਰ ਦਿਨ ਰਹਿਣ ਆਈ, ਉਹ ਕਰੇਗੀ ਕੰਮ ਹੈ?
ਮੰਮੀ ਮੈਂ ਦੋ ਦਿਨ ਹੀ ਰਹਿਣਾ, ਸਿਮਰਤ ਨੇ ਤੇ ਪੰਦਰਾਂ ਵੀਹ ਦਿਨ ਰਹਿਣਾ ਹਜੇ। ਮੇਰੀ ਗੱਲ ਹੋਈ ਸਿਮਰਤ ਨਾਲ, ਉਹਨੇ ਉਹ ਗੁਆਂਢੀਆਂ ਦਾ ਵਿਆਹ ਉਹ ਵੀ ਵੇਖ ਕੇ ਜਾਣਾ, ਮੈਂ ਵਿਆਹ ਤੋਂ ਪਹਿਲਾਂ ਆ ਜਾਵਾਂਗੀ।
ਆ ਪਹਿਲਾਂ ਹੀ ਉਹੀ ਪਹਿਲਾਂ ਹੀ ਸਾਈਆਂ ਵਧਾਈਆਂ ਲਾ ਲੀਆਂ। ਉਹ ਤਾਂ ਵਿਚਾਰੀ ਭੋਲੀ, ਉਹਨੇ ਵਿਚਾਰੀ ਨੇ ਕੀ ਕਹਿਣਾ, ਉਹ ਆਏਗੀ ਉਹ ਤਾਂ ਹੱਸ ਕੇ ਕੰਮ ਕਰ ਹੀ ਲਏਗੀ, ਮਗਰੋਂ ਵੀ ਕਰਦੀ ਆਈ ਹੈ, ਗਾਂਹ ਕੇ ਵੀ ਕਰ ਲੇਗੀ। ਤੂੰ ਮੌਜਾਂ ਮਨਾ ਲਾ, ਤੂੰ ਇੱਥੇ ਵੀ ਉਹਦੇ ਹੁੰਦੇ ਮੌਜਾਂ ਮਨਾ, ਤੂੰ ਬਾਂਹ ਉਧਰ ਵੀ ਜਾ ਕੇ ਮੌਜਾਂ ਮਨਾ ਲਾ।
ਮੇਰੀ ਗੱਲ ਸੁਣ, ਆ ਪਿੱਛੇ ਤੂੰ ਹੋ ਕੇ ਆਈ ਆ, ਮਨ ਨਹੀਂ ਭਰਿਆ ਤੇਰਾ?
ਮੰਮੀ, ਮੈਂ ਉੱਥੇ ਜਾ ਕੇ ਕਿਹੜੀਆਂ ਮੌਜਾਂ ਕਰਨੀਆਂ? ਮੇਰੀ ਕਿਹੜੀ ਉੱਥੇ ਭਾਬੀ ਹੈ? ਮੇਰਾ ਕਿਹੜਾ ਹਜੇ ਭਰਾ ਵਿਆਹਿਆ ਵਾ ਜਿਹਦੇ ਸਿਰ ਤੇ ਮੈਂ ਮੌਜਾਂ ਕਰਨੀਆਂ?
ਫਿਰ ਨਾ ਤੂੰ ਇੱਕ ਕੰਮ ਕਰ।
ਮਾਂ ਮੇਰੀ ਤੇ ਬੁੱਢੀ ਆ।
ਨਹੀਂ, ਫਿਰ ਤੂੰ ਇੱਕ ਕੰਮ ਕਰ, ਤੂੰ ਨਾ ਬੋਰੀਆ ਬਿਸਤਰਾ ਗੋਲ ਕਰ ਤੇ ਤੂੰ ਪੱਕੀ ਚੱਲ ਜਾ ਚਾਰ ਕੁ ਮਹੀਨੇ, ਛੇ ਮਹੀਨੇ, ਅੱਠ ਮਹੀਨੇ। ਜਦੋਂ ਤੇਰਾ ਦਿਲ ਭਰ ਜਾਏਗਾ ਨਾ, ਤਾਂ ਉਹਨਾਂ ਦਾ ਵੀ ਲੱਗੇਗਾ ਕਿ ਲੋ ਜੀ ਕੁੜੀ ਆਈ, ਹੁਣ ਅਸੀਂ ਬਿਲਕੁਲ ਠੀਕ ਆ। ਫੇਰ ਇੱਧਰ ਦਾ ਤੂੰ ਸੋਚ ਲਈ, ਤੂੰ ਪੱਕੀਆਂ ਤਿਆਰੀਆਂ ਕਰ ਲੈ ਜਾਣ ਦੀਆਂ, ਸਾਡੀ ਨਾ ਫਿਕਰ ਕਰ, ਠੀਕ ਹੈ?
ਕੋਈ ਨਹੀਂ ਮੰਮੀ, ਤੁਸੀਂ ਗੁੱਸਾ ਨਾ ਕਰੋ, ਨਹੀਂ ਕਹਿੰਦੇ ਤੇ ਮੈਂ ਨਹੀਂ ਜਾਂਦੀ। ਕੀ ਆ ਨਾ ਮੰਮੀ ਵੀ ਦੱਸ, ਜੇ ਮੈਂ ਚੱਲ ਜੂੰਗੀ ਤੇ ਕੀ ਹੋ ਚੱਲਿਆ? ਇਹਨਾਂ ਨੂੰ ਕਿਹੜਾ ਕੰਮ ਕਰਨਾ ਪੈਣਾ? ਕੰਮ ਤੇ ਸਿਮਰਤ ਨਹੀਂ ਕਰਨਾ ਨਾ। ਧੀਏ ਮੈਂ ਠੀਕ ਨਹੀਂ ਆ। ਸਿਮਰਤ ਵੀ ਝੱਟ ਹੀ ਰਾਤ ਮੰਮੀ ਨੇ ਫੋਨ ਕੀਤਾ ਤੇ ਸਵੇਰੇ ਬੈਗ ਪੈਕ ਕਰਕੇ ਤੇ ਆ ਗਈ ਇੱਥੇ ਪੰਦਰਾਂ ਦਿਨ ਲਈ ਰਹਿਣ ਲਈ। ਚਲ ਮੈਂ ਮੰਨਦੀ ਆ, ਮੈਨੂੰ ਵੀ ਵਧੀਆ ਲੱਗਾ ਸਿਮਰਤ ਆਈ ਦਾ, ਮੈਨੂੰ ਚੰਗੀ ਲੱਗਦੀ ਆ ਸਿਮਰਤ। ਮੈਂ ਵੀ ਕਦੀ ਮੱਥੇ ਵੱਟ ਨਹੀਂ ਪਾਇਆ, ਮੈਨੂੰ ਆਪਣੀ ਭੈਣਾਂ ਵਾਂਗਰ ਹੀ ਪਿਆਰੀ ਆ। ਮੈਂ ਵੀ ਉਹਦਾ ਆਈ ਦਾ ਬੜਾ ਚਾਅ ਕਰਦੀ, ਮੈਨੂੰ ਵੀ ਉਹਦੀ ਆਈ ਦਾ ਬੜਾ ਚਾਅ ਵਾ, ਮੈਂ ਵੀ ਕਦੀ ਮੱਥੇ ਵੱਟ ਨਹੀਂ ਪਾਇਆ। ਬਸ ਮੈਂ ਤੇ ਇਹੋ ਕਹਿੰਨੀ ਆ ਕਿ ਮੇਰੇ ਵੀ ਤੇ ਮਾਂ ਪਿਓ ਆ, ਮੇਰਾ ਵੀ ਤੇ ਮਿਲਣ ਨੂੰ ਜੀ ਕਰਦਾ ਵਾ। ਉਹ ਵੀ ਤੇ ਜਦੋਂ ਠੀਕ ਨਹੀਂ ਹੁੰਦੇ, ਮੇਰਾ ਵੀ ਦਿਲ ਤਰਸਦਾ ਮੈਂ ਜਾ ਕੇ ਵੇਖ ਕੇ ਆਵਾਂ ਕਿ ਉਹ ਤਕਲੀਫ ਦੇ ਵਿੱਚ ਨੇ, ਕਿਸ ਤਰ੍ਹਾਂ ਨੇ। ਕੀ ਗੱਲ, ਜੇ ਧੀਆਂ ਪੇਕੇ ਆ ਸਕਦੀਆਂ ਵਾ, ਧੀਆਂ ਦੇ ਪੇਕੇ ਹੁੰਦੇ ਨੇ, ਤੇ ਨੂੰਹਾਂ ਦੇ ਪੇਕੇ ਨਹੀਂ ਹੁੰਦੇ? ਨੂੰਹਾਂ ਆਪਣੇ ਪੇਕੇ ਨਹੀਂ ਜਾ ਸਕਦੀਆਂ? ਨੂੰਹਾਂ ਦੇ ਪੇਕੇ ਕਿੱਥੇ ਗਏ ਫਿਰ? ਇਹ ਗੱਲ ਨੂੰ ਨਾ ਪਤਾ ਨਹੀਂ ਕਦੋਂ ਸਮਝਣਗੇ ਲੋਕੀ। ਚੱਲ ਬਣਾ ਉੱਠ, ਬੈਠਿਆਂ ਨਹੀਂ ਗੁਜ਼ਾਰਾ ਹੋਣਾ, ਜਾਣ ਤਾਂ ਤੈਨੂੰ ਇਹਨਾਂ ਦੇਣਾ ਨਹੀਂ। ਜਾ ਕੇ ਰਸੋਈ 'ਚ ਜਾ ਕੇ ਰਾਤ ਦੀ ਰੋਟੀ ਦਾ ਵੇਖ ਲਾਂ, ਸਬਜ਼ੀ ਭਾਜੀ ਬਣਾਵਾਂ। ਜਦੋਂ ਇਜਾਜ਼ਤ ਦੇਣਗੇ ਚੱਲ ਜਾਂਗੇ। ਸਹੁਰਿਆਂ ਦੀ ਇਜਾਜ਼ਤ ਤੋਂ ਬਗੈਰ ਤੇ ਜਾ ਨਹੀਂ ਸਕਦੀ ਮੈਂ ਕਿਤੇ। ਕਹਿੰਦੇ ਆ ਨਾ ਸਹੁਰੇ ਵੀ ਇੱਕ ਮਿੱਠੀ ਜੇਲ੍ਹ ਹੁੰਦੇ ਆ, ਬਸ ਮੈਂ ਵੀ ਉਹ ਜੇਲ੍ਹ ਹੀ ਕੱਟਣ ਦੀ।
ਸਿਮਰਤ ਪੁੱਤਰ, ਕਿੱਥੇ ਚੱਲੀ ਆ ਤੂੰ?
ਆ ਮੰਮੀ, ਮੈਂ ਆਪਣੇ ਸਹੁਰੇ ਚੱਲੀ ਆ।
ਸਹੁਰੇ ਚੱਲੀ ਆ?
ਹਾਂ।
ਪਰ ਤੈਨੂੰ ਆਏ ਨੂੰ ਇਹ ਦਿਨ ਕੀ ਦਾ ਟਾਈਮ ਕੀ ਆ? ਤੂੰ ਸਹੁਰੇ ਕਿਉਂ ਚੱਲੀ ਆ? ਤੂੰ ਰਹਿ ਨਾ ਆਰਾਮ ਨਾਲ।
ਮੇਰੀ ਸੱਸ ਨੇ ਫੋਨ ਕੀਤਾ ਵਾ ਤੇ ਉਹਨਾਂ ਨੇ ਕਹਿ ਦਿੱਤਾ ਸਿਮਰਤ ਤੇ ਤੂੰ ਜਲਦੀ ਆ ਜਾ।
ਸੱਸ ਨੇ ਫੋਨ ਕਰਤਾ ਤੇ ਤੂੰ ਚੱਲੀ ਆ? ਐਦਾਂ ਕਿੱਦਾਂ ਪੁੱਤ?
ਮੰਮੀ, ਇੱਕ ਸੱਚ ਇਹ ਵੀ ਆ ਕਿ ਜਿਸ ਘਰ ਵਿੱਚ ਨਾ ਕੁੜੀ ਜੰਮੀ ਪਲੀ ਹੋਵੇ ਨਾ, ਇੱਥੇ ਰਹੀ ਹੋਵੇ, ਤੇ ਜਦੋਂ ਪਰਾਈ ਹੋ ਜੇ ਨਾ, ਉਹਦਾ ਵਿਆਹ ਹੋ ਜੇ, ਤੇ ਇਸ ਘਰ 'ਚ ਆਉਣ ਲਈ ਵੀ ਨਾ ਉਹਨੂੰ ਸਹੁਰਿਆਂ ਦੀ ਪਰਮਿਸ਼ਨ ਲੈਣੀ ਪੈਂਦੀ ਆ। ਇਹ ਮੈਂ ਨਹੀਂ, ਇਹ ਹਰ ਇੱਕ ਔਰਤ ਨਾਲ ਇਦਾਂ ਹੁੰਦਾ ਵਾ। ਜਦੋਂ ਵਿਆਹੀ ਜਾਂਦੀ ਨਾ, ਉਹਨੂੰ ਆਪਣੇ ਸਹੁਰਿਆਂ ਨੂੰ ਪੁੱਛਣ ਤੋਂ ਬਗੈਰ ਨਾ ਨਾ ਤੇ ਉਹ ਆਪਣੇ ਪੇਕਿਆਂ ਨੂੰ ਮਿਲ ਸਕਦੀ ਤੇ ਨਾ ਹੀ ਕਿਤੇ ਆ ਜਾ ਸਕਦੀ। ਹਮੇਸ਼ਾ ਹੀ ਨਾ ਇਹ ਜਿਹੜਾ ਹੁਕਮ ਹੈ ਨਾ, ਇੱਕ ਔਰਤ ਤੇ ਹੀ ਲਾਗੂ ਹੁੰਦਾ। ਬੰਦਿਆਂ ਨੂੰ ਕਦੀ ਨਹੀਂ ਕੋਈ ਪੁੱਛਦਾ ਕਿ ਤੁਸੀਂ ਕਿੱਥੇ ਚੱਲੇ ਜੇ, ਕਿੰਨੂੰ ਆਉਂਦੇ ਜੇ, ਕਿੰਨੂੰ ਮਿਲਦੇ ਵਰਤਦੇ ਜੇ। ਉਹ ਭਾਵੇਂ ਆਪਣੇ ਭਰਾ ਨੂੰ ਮਿਲੇ, ਮਾਵਾਂ ਨੂੰ ਮਿਲੇ, ਕਿਸੇ ਨੂੰ ਵੀ ਮਿਲੇ, ਉਹਨਾਂ ਨੂੰ ਕਦੀ ਨਹੀਂ ਕਿਸੇ ਨੇ ਪੁੱਛਣਾ। ਪਰ ਨਾ ਘਰੋਂ ਨਿਕਲਣ ਤੋਂ ਪਹਿਲਾਂ ਨਾ ਦੱਸਣਾ ਪੈਂਦਾ ਵਾ ਕਿ ਅਸੀਂ ਇੱਥੇ ਚੱਲੇ ਆ। ਇਹ ਸਿਰਫ ਨਾ ਇੱਕ ਔਰਤ ਲਈ ਕੀਤਾ ਜਾਂਦਾ ਵਾ। ਪਰ ਇੱਕ ਗੱਲ ਕਵਾਂ, ਜੋ ਚੀਜ਼ ਮੈਂ ਝੱਲਣੀ ਹੈ ਨਾ, ਮੈਂ ਨਹੀਂ ਚਾਹੁੰਦੀ ਮੰਮੀ ਉਹ ਚੀਜ਼ ਭਾਬੀ ਝੱਲੇ। ਵੇਖੋ, ਜਿੱਦਾਂ ਮੇਰੀ ਸੱਸ ਨੇ ਹੁਣ ਫੋਨ ਕਰ ਦਿੱਤਾ ਨਾ ਕਿ ਸਿਮਰਤ ਤੂੰ ਆ ਜਾ, ਉਹਨਾਂ ਨੇ ਇੱਕ ਵਾਰੀ ਕਿਹਾ ਕਿ ਸਿਮਰਤ ਤੂੰ ਚੱਲ ਜਾ, ਤੇ ਉਸ ਘਰੋਂ ਮੈਂ ਪੈਰ ਪੁੱਟ ਕੇ ਇੱਥੇ ਆ ਗਈ ਤੁਹਾਨੂੰ ਮਿਲਣ ਲਈ। ਹੁਣ ਉਹਨਾਂ ਨੇ ਮੈਨੂੰ ਥੋੜੇ ਟਾਈਮ ਪਹਿਲਾਂ ਫੋਨ ਕੀਤਾ ਕਿ ਸਿਮਰਤ ਤੂੰ ਆ ਜਾ, ਮੈਨੂੰ ਤੇਰੀ ਲੋੜ ਆ ਤੇ ਮੈਨੂੰ ਜਾਣਾ ਪੈਣਾ।
ਮਤਲਬ ਤੂੰ ਰੁਕੇਂਗੀ ਨਹੀਂ? ਤੂੰ ਉਹਨਾਂ ਦੇ ਕਹਿਣ ਤੇ ਚੱਲ ਜਾਏਂਗੀ?
ਨਹੀਂ ਮੰਮੀ। ਲਓ ਮੰਮੀ, ਜੇ ਭਾਬੀ ਤੁਹਾਨੂੰ ਪੁੱਛੇ ਬਗੈਰ ਨਹੀਂ ਕਿਤੇ ਜਾ ਸਕਦੀ, ਤੇ ਕੀ ਗੱਲ ਮੈਂ ਕਿੱਦਾਂ ਉਹਨਾਂ ਦੇ ਪੁੱਛੇ ਬਗੈਰ ਟਾਲ ਦੂੰਗੀ? ਜੋ ਉਹਨਾਂ ਨੇ ਮੈਨੂੰ ਕਿਹਾ ਵਾ ਕਿ ਤੂੰ ਆ ਤੇ ਮੈਂ ਚੱਲੀ ਆ। ਇੱਕ ਗੱਲ ਕਵਾਂ, ਜੋ ਚੀਜ਼ ਮੈਂ ਝੱਲਣੀ ਨਾ, ਮੈਂ ਨਹੀਂ ਚਾਹੁੰਦੀ ਮੇਰੀ ਭਾਬੀ ਝੱਲੇ। ਇਸ ਕਰਕੇ ਨਾ ਭਾਬੀ ਜਦੋਂ ਵੀ ਜਦੋਂ ਵੀ ਕਿਤੇ ਜਾਣਾ ਚਾਹਵੇ ਨਾ, ਆਪਣੇ ਮਾਪਿਆਂ ਨੂੰ ਮਿਲਣਾ ਚਾਹਵੇ ਜਾਂ ਕਿਤੇ ਜਾਣਾ ਆਉਣਾ ਚਾਹਵੇ, ਤੇ ਉਹਨੂੰ ਜਾਣ ਦਿਆ ਕਰੋ, ਕਿਉਂਕਿ ਇਹ ਦੁੱਖ ਨਾ ਮੈਂ ਸਮਝ ਸਕਦੀ ਆ। ਘਰੋਂ ਨਿਕਲਣ ਤੋਂ ਪਹਿਲਾਂ ਜਦੋਂ ਪੁੱਛਣਾ ਪੈਂਦਾ ਨਾ, ਮੈਨੂੰ ਪਤਾ ਵਾ ਕਿ ਹਾਂ ਹੋਊਗੀ ਕਿ ਨਾ।
ਕੀ ਕਹਿ ਗਈ ਮੇਰੀ ਧੀ? ਪਰ ਜੋ ਵੀ ਕਹਿ ਗਈ ਹੈ ਨਾ, ਕੋੜਾ ਸੱਚ ਬੋਲ ਗਈ ਹੈ। ਮੈਂ ਕਹਿੰਨੀ ਆ ਮੇਰੀ ਧੀ ਆ ਜਾਵੇ, ਉਹਦਾ ਪੇਕਾ ਘਰ ਹੈ, ਅਸੀਂ ਧੀ ਵਿਆਹੀ ਹੈ, ਕਿਤੇ ਵੇਚੀ ਥੋੜੀ ਹੈ ਜਿਹੜੇ ਇੱਥੇ ਆ ਨਹੀਂ ਸਕਦੀ ਜਾਂ ਉਹਦੇ ਤੋਂ ਕੋਈ ਆਰਡਰ ਚਲਾਏਗਾ। ਤੇ ਮੈਂ ਆਪ ਕੀ ਕਰਨ ਨਹੀਂ ਆ, ਆਪਣੀ ਨੂੰਹ ਤੇ ਆਰਡਰ ਹੀ ਤੇ ਚਲਾਉਣੀ ਆ ਕਿ ਤੂੰ ਸਾਨੂੰ ਕੋਈ ਪੇਕੇ ਨਹੀਂ ਜਾਏਂਗੀ, ਸਾਨੂੰ ਪੁੱਛੇ ਬਿਨਾ ਕੋਈ ਕਦਮ ਨਹੀਂ ਚੁੱਕੇਂਗੀ। ਅਸੀਂ ਤੁਹਾਨੂੰ ਗੁਲਾਮ ਸਮਝਦੇ ਆ। ਇਹ ਘਰ ਧੀ ਦਾ ਜੂ ਹੈ, ਧੀਆਂ ਦਾ ਘਰ ਕਹਿੰਦੇ ਪੇਕਾ ਹੈ। ਨੀ ਅੰਜੂ, ਭੁੱਲ ਗਈ ਹੈ, ਨੂੰਹਾਂ ਦਾ ਵੀ ਘਰ ਪੇਕਾ ਹੁੰਦਾ ਹੈ। ਮੈਂ ਵੀ ਇਸ ਘਰ ਚ ਨੂੰਹ ਬਣ ਕੇ ਆਈ ਆ, ਮੇਰੇ ਵੀ ਪੇਕੇ ਸੀ ਤੇ ਤੇਰੀ ਨੂੰਹ ਦੇ ਵੀ ਪੇਕੇ ਹੈਗੇ ਨੇ। ਮੇਰੀ ਧੀ ਮੇਰੇ ਪੱਲੇ ਪਾ ਗਈ ਗੱਲ।
ਲਿਆਉਣ ਲੱਗੀ ਮੈਂ ਉੱਤੇ ਹੀ।